ਪੀ ਲਾ ਪਾਣੀ, ਸਾਡਾ ਪਾਣੀ ਬੜਾ ਉਹ ਝਨੀਰ ਵਾਲਾ ਨਹੀਂ, ਲੀਲਾ ਆ ਪਾਣੀ ਹੈ, ਉਹ ਉਹ ਆਉਂਦਾ ਸਾਡੇ ਆ ਨਰਮੇ ਜਿਹਨੂੰ ਵੀ ਅਸੀਂ ਉਹੀ ਦਿੰਨੇ ਹੁੰਨੇ ਆ।
ਹੂੰ ਹੂੰ
ਉਧਰ ਨਿਕਲਦਾ ਵਾ ਪਾਣੀ ਪੂਣੀ ਜਾ
ਪਾਣੀ ਕਿੱਧਰੋਂ ਨਿਕਲਦਾ?
ਮੈਨੂੰ।
ਥੱਲੋਂ ਦੀ ਕੱਢਾ ਸੀ, ਪਾਈਪਾਂ ਪਾਈਆਂ ਹੋਈਆਂ ਅੱਡਾ।
ਵੱਡੀਆਂ
ਅੱਛਾ,
ਹਾਂ, ਪਾਈਪਾਂ ਪਾਈਆਂ ਹੋਈਆਂ ਆ। ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਇਧਰੋਂ, ਇਹ ਸਾਰੀ ਆਪਣੀ ਜ਼ਮੀਨ ਆ।
ਮੇਰੇ ਤਾਂ ਛੱਡੀ ਕੇ ਦਿੱਕਰ ਜਾਂਦੀ ਆ, ਛੱਡੀ ਦਿੱਕਰ।
ਹੈ ਬਸ ਫਿਰ ਇੱਥੋਂ ਤੱਕ ਹੀ ਆ।
ਇੱਥੇ ਤੱਕ ਹੀ ਆ ਗਿਆ।
ਅੱਛਾ,
ਬਾਬਾ ਕਿਉਂ ਓ ਯਾਰ, ਐ ਆ ਗੱਲ ਯਾਰ, ਇਹ ਤਾਂ ਗੱਲ ਬੋਲੀ ਉਲਝਵੀਂ ਆ ਭੈਣ ਦੇ ਯਾਰ ਦੀ।
ਇੰਨੀ ਕਿਵੇਂ ਲੈ ਲਈ ਤੂੰ? ਹੈ, ਇੰਨੀ ਕਿਵੇਂ ਲੈ ਲਈ?
ਹੈ ਇੰਨੀ ਯਾਰ ਮੈਂ ਤੈਨੂੰ ਮੈਂ ਦੱਸਦਾ, ਸੁੱਧ ਦਾ ਕੁਛ ਨਹੀਂ ਹੁੰਦਾ, ਵਿਹਲੇ ਤੁਰੇ ਫਿਰਦੇ ਸੁੱਥੋਂ ਯਾਰ ਸੀਪਾਂ ਨਹੀਂ ਲੱਗਦੀਆਂ।
ਹੂੰ
ਮੈਂ ਤਾਂ ਸੀਰੀ ਨਾਲ ਨਾਲ ਸੀਰੀ ਦਾ ਨਾਲ ਤਰ ਤਰ ਉਹ ਬੰਦਾ ਇਹੋ ਜਿਹਾ ਹੈਗਾ, ਹੁਣ ਸਰਪੰਚੀ ਲੈਣੀ ਉਹਨੇ ਪਿੰਡ ਦੀ।
ਹਾਂ ਹੂੰ ਹੂੰ ਹੂੰ
ਤੇ ਮੈਂ ਤੈਨੂੰ ਐ ਦੱਸਦਾ ਗੱਲ, ਉਹਦੇ ਕੋਲ ਬਾਬਾ ਵੱਧ ਤੋਂ ਵੱਧ ਪਿੰਡ ਦੇ ਡੇਢ ਬੰਦਾ ਲੱਗਿਆ ਹੋਊ।
ਅੱਛਾ।
ਡੇਢ ਬੰਦਾ ਸਮਝਦੇ ਹੋ? ਡੇਢ ਸੌ।
ਹੂੰ ਹੂੰ
ਹਾਂ, ਕੱਲੇ ਕੱਲੇ ਬੰਦੇ ਨਾਲ ਬਹੁਤ ਕਰੀ, ਕੀ ਕਹਿੰਦੇ ਇਹਦੇ ਨਾਲ ਕੱਲੇ ਹਰੇਕ ਬੰਦਾ ਯਾਰ ਅੱਧ ਚੋਂ ਭੱਜਿਆ ਉਹਨੇ ਬੰਦੇ ਨਾਲ ਇੰਨੇ ਉਹ ਯਾਰ ਮੈਂ ਲੈ ਦੱਸਦਾ, ਉਹਦਾ ਘਰ ਵੇਚ ਕੇ ਵੀ ਖਾ ਗਿਆ ਉਹਨਾਂ ਦਾ।
ਅੱਛਾ।
ਉਹ ਆ ਲਿਆ ਤੂੰ ਤੂੰ ਘਰੇ ਗੁੜ ਇੱਕ ਦੇ ਦਾ ਬਾਬਾ ਘਰੇ ਗੁੜ ਪਵਾ ਲਿਆ ਉਹਨੇ
ਅੱਛਾ
ਲੈ
ਹੈ,
ਅੱਛਾ। ਹਾਂ।
ਹਾਂ
ਤੇ ਉੱਤੋਂ ਆਪ ਹੀ ਵਗ ਗਿਆ।
ਹੂੰ
ਉਧਰੋਂ ਆ ਗਈ ਪੁਲਿਸ, ਕਹਿੰਦਾ ਅੱਗੇ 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 ਮੈਂ ਤਾਂ ਅੱਗੇ ਕਿ ਤੁਹਾਨੂੰ ਸੀਆਈਡੀ ਦਿੰਦਾ ਸੀ, ਅੱਗੇ ਪੁਲਿਸ ਵਾਲਾ ਵੀ ਨਹੀਂ ਹੋ ਗਿਆ ਅਕੇ ਇਹ ਬੰਦਾ ਮੇਰੇ ਰਲਿਆ ਹੋਇਆ ਕਿ ਮੇਰੇ ਖਿਲਾਫ ਅੱਗੇ ਸਾਜ਼ਿਸ਼ ਕਰਦਾ ਕਿ ਉਹ ਬੰਦੇ ਦੀ ਸਕੀਮ ਪਵਾ ਦੀ
ਹੂੰ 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 ਅੱਛਾ। ਹੂੰ
ਠੀਕ।
ਹੈ। ਮੈਂ ਕਰਵਾਇਆ ਕਹਿ ਕਹਾ ਕਿ ਤੁਹਾਨੂੰ ਪਤਾ ਤਾਂ ਹੈਗਾ ਮੇਰੀ ਕਿੰਨੀ ਆ।
ਐਨਕਾਂ ਨਾ ਲੈ ਚੱਕ। ਹੂੰ
ਉਹ ਮਰੀ ਜਾਂਦਾ ਗੱਪ।
ਗੱਪ ਕਾਹਨੂੰ ਮਰੀ ਜਾਂਦਾ ਲੈ ਇਹ ਬੰਦਾ। ਮੈਂ ਤੈਨੂੰ ਗੱਲ ਦੱਸਦਾ, ਮੈਂ ਤੈਨੂੰ ਪਈ ਨਹੀਂ ਉੱਤੇ ਪੇਗ ਲਵਾਇਆ ਨਹੀਂਗਾ।
ਲਵਾਇਆ ਸੀ ਇੱਕ
ਫੇਰ ਆ ਆ ਰਿਹਾ, ਇਹਦੇ ਨਾਲ ਮੇਰੀ
ਲਵਾਇਆ ਸੀ
ਉਹ ਤਾਂ ਪੂਆ ਅਗਲਾ ਹੱਥ ਜਿੰਨਾ ਗਾ
ਯਾਰੀ ਆ ਯਾਰ। ਪਊਆ ਅਗਲਾ ਆਪਣਾ, ਇਹਨੂੰ ਪਤਾ ਹੈ ਕਿ ਨਹੀਂ?
ਮੈਂ ਤਾਂ ਇੰਨਾ ਕੁ ਲਵਾਇਆ,
ਸੁੰਘ ਕੇ ਲਵਾਇਆ ਸੀਗਾ।
ਤੁਸੀਂ ਤਾਂ ਗੱਲ ਤਾਂ ਸੁਣੋ ਬੰਦੇ ਦੀ।
ਵਿੱਚ ਤਾਂ ਇੱਦੀ ਚ ਤਾਂ ਪਾਣੀ ਸੀਗਾ।
ਉਹ ਬੰਦੇ ਨੂੰ ਦੇਖ ਲਾ, ਮੈਂ ਵੇਚ ਕੇ ਖਾ ਗਿਆ, ਅੱਧੇ ਕਿੱਲੇ ਖਾ ਗਿਆ।
ਅੱਛਾ,
ਠੀਕ ਆ।
ਮੈਨੂੰ ਲੱਗਦਾ ਹੂ ਆਉਂਦਾ ਉਹ ਆਪਣੇ ਨਰਮੇ 'ਚ ਕਿਵੇਂ ਵੜਦੇ ਫਿਰਦੇ ਆ ਇਹ, ਪਰਾਂ ਕਿਉਂ ਨਹੀਂ ਜਾਂਦੇ ਆ? ਆਪਣਾ ਤਾਂ ਆਪਣਾ ਹਿੱਸਾ ਹੁਣ ਇਹ।
ਆ ਤੇਰਾ
ਅੱਛਾ ਠੀਕ ਆ।
ਇੱਧਰ ਮੈਂ ਆਉਣ ਨਹੀਂ ਦਿੰਦਾ ਉਹਨੂੰ। ਉਹਦਾ ਕੀ ਪਤਾ ਦਵਾਈ ਗਲਤ ਪਾ ਜੇ ਭੈਣ ਦੀ।
ਆ ਕਿਹੜੇ ਦਾ ਲੈ ਲਿਆ ਤੂੰ?
ਤੈਨੂੰ ਦੱਸੀ ਤਾਂ ਜਾਨਾ ਯਾਰ, ਭਾਣਾ ਖਾਈ ਕੀ ਫਿਰਦਾ
ਨਰਮਾ ਚੁੱਕ ਲੋ, ਖੰਡਿਆ ਪਿਆ ਸਾਰਾ ਹੁਣ।
ਚੁਗਦੇ ਇੱਕ ਅੱਧੇ ਦਿਨ ਚ ਉਹਨੂੰ ਮੈਂ ਪੁੱਛਦਾ ਅੱਜ ਯਾਰ, ਪੁੱਛ ਲੂ ਬੰਦੇ ਬੰਦੇ
ਪੁੱਛ ਲੋ ਬੰਦੇ ਬੰਦੇ ਪੀਰਕੋਟ ਤੋਂ ਨਹੀਂ, ਬੁਰਜ ਤੋਂ ਲਿਆਓ।
ਲਿਆਵਾਂਗੇ ਬੰਦੇ, ਫਿਰ ਨਰਮਾ ਚੁਗਣੇ ਪਊਗਾ, ਐਂ ਤਾਂ ਨਹੀਂ ਰੱਖਣਾ ਉਹਨੂੰ।
ਹੋਰ ਖਰਾਬ ਹੋ ਜੂਗਾ, ਇਹ ਬਾਅਦ ਕੀ ਫਾਇਦਾ ਦਾ ਇੰਨੀ ਮਿਹਨਤ ਕਰੀਏ।
ਆਹ ਦੇ ਭਾਈ ਯਾਰ ਮੱਥਾ ਟੇਕ ਕੇ ਗਿਆ, ਪਤਾ ਨਹੀਂ ਕਹਿੰਦਾ ਬੁੱਧਵਾਰ ਵੀਰਵਾਰ ਨੂੰ ਪਤਾ ਨਹੀਂ ਕਿਵੇਂ ਕਰ ਗਿਆ ਤੇ ਕਹਿੰਦਾ ਇੰਨਾ ਖਿੜੂਗਾ ਇਹ।
ਇਹ ਤਾਂ ਤੱਕ ਚੜਾਇਆ ਪਿਆ ਓਏ।
ਮੈਨੂੰ ਤਾਂ ਪਤਾ ਨਹੀਂ ਲੱਗਿਆ ਕਿਹੜੇ ਵੇਲੇ ਲੈ ਲਿਆ।
ਹੁੰਦੇ ਹੋਏ ਫਿਰ ਤੋਂ ਭੈਣ ਉਹਨੂੰ ਖਵਾਉਣੇ ਕੀ ਹੋਏ।
ਮੈਂ ਤਾਂ ਇੱਥੇ ਹੀ ਰਹਿਣਾ, ਸਾਡਾ ਖੇਤ ਆ ਸੀਗਾ ਇੱਧਰ,
ਹੋਣਾ ਕੀ ਆ?
ਹਰਿਆਣੇ ਜਿਹੇ ਤੇ ਮੈਨੂੰ ਲੱਗਦਾ ਬਾਬਾ ਨਸ਼ਾ ਆਉਣ ਲੱਗ ਗਿਆ ਹਨਾ।
ਨਾਲ ਹੀ ਸਾਡਾ ਖੇਤ ਰਹੇ। ਮੈਂ ਤੂੰ ਤਾਂ ਇਹ ਸਮਝਦਾ ਵੀ ਸਾਡਾ ਖੇਤ ਉੱਧਰ ਰਹਿ ਗਿਆ, ਆ ਸੀਗਾ ਖੇਤ ਖੇਤ ਇੱਥੇ ਹੀ ਰਹਿਣਾ ਮੈਂ।
ਤਾਂ ਇੰਨੀ ਛੇਤੀ ਕਿਵੇਂ ਲੈ ਲਈ ਜ਼ਮੀਨ?
ਗੱਪ ਮਾਰੀ ਜਾਂਦਾ ਇੱਥੇ ਬੈਠਾ।
ਉੱਥੇ ਰਹਿਣਾ ਭੈਣ ਦੇ ਹੈਂ।
ਇੱਥੇ ਤਾਂ ਰਹਿੰਦੇ ਆ ਅਸੀਂ ਯਾਰ।
ਉਰੀ ਰਹਿੰਦੇ ਅਸੀਂ ਤਾਂ ਚੌਵੀ ਘੰਟੇ।
ਉਸ ਤੋਂ ਵੀ ਮੈਨੂੰ ਫੁੱਦੂ ਲਵਾਈ ਜਾਣਾ ਭੈਣ ਦੇ।
ਆਹ ਮੁੰਡੇ ਮੇਰੇ ਕੋਲ ਹੀ ਹੁੰਦੇ ਆ। ਲੈ
ਮੈਂ ਫੁੱਦੂ ਤੁਰਿਆ ਫਿਰਦਾ ਵਾਂ। ਚੱਲ ਗੱਲ ਸੁਣੋ, ਚੁੱਪ ਕਰਕੇ ਬਹਿ ਜਾਓ, ਮੈਂ ਉਹਦੇ ਨਾਲ ਗੱਲ ਕਰਦਾਗਾ।
ਹਾਂ
ਹੂੰ
ਉਹ ਤੋਂ ਤੁਹਾਨੂੰ ਸਕੀਮ ਲਵਾ ਕੇ ਦਿਖਾਉਂ, ਇੱਕ ਹੋਰ ਤੁਹਾਨੂੰ ਕਿੱਲਾ ਕਢਾ ਕੇ ਦਿਖਾਉਂ। ਉਹ ਤੋਂ ਜਵਾਕਾਂ ਨੂੰ ਬਦਾਮ, ਮੇਰੇ ਜਵਾਕ ਦੇਖ ਲੁੱਦਰ ਵਰਗੇ ਪਏ ਆ ਨਾ।
ਠੀਕ ਆ। ਲੱਗੀ ਸ਼ਰਤ,
ਤੂੰ ਵੀ ਨਾ ਫੁੱਦੂ ਲਾਈ ਜਾਈਂ ਕਿਤੇ ਹੈ।
ਲੈ ਦੇਖ ਲਿਓ ਤੁਸੀਂ।
ਲੱਗੀ ਸ਼ਰਤ ਫਿਰ।
ਚੱਲ ਸ਼ਰਤ ਲੱਗੀ ਭੈਣ ਦੀ, ਡਾਂਗ ਲਵੇ।
ਠੀਕ ਆ।
ਬਸ ਠੀਕ ਆ।
ਬਸ ਠੀਕ ਆ।
ਉਹ ਕਿਹੜਿਆਂ ਨੂੰ ਬਾਈ ਬੈਠਾ ਉੱਥੇ ਹੋਏ ਦੇਖਦੇ ਆ ਯਾਰ ਕੋਠੇ ਕੋਲੇ ਯਾਰ।
ਚੱਲ ਦੇਖਦੇ ਆ ਜਾ ਕੇ ਕੌਣ ਆ ਉਹ।
ਚਾਚਾ ਚਾਚਾ
ਵਾਹ ਵਾਹ ਆਏ ਲੱਗਦੇ।
ਉਹਦਾ ਉਹਦੇ ਵਰਗੇ ਉੱਠ ਹੁੰਦਾ।
ਚਾਚਾ ਗੱਲ ਸੁਣੋ ਓਏ।
ਹਾਂ
ਹੂੰ ਗੜੇ ਨੂੰ ਬਹਿ ਜਾ ਇੱਥੇ, ਖੜ ਜਾ ਦੋ
ਹਾਂ ਓਏ,
ਹਾਂ ਐ ਦਮ ਚੜਾਇਆ ਪਹਿਲਾਂ,
ਮਿੰਟ।
ਕੀ ਹੋਇਆ ਤੈਨੂੰ?
ਕੀ ਹੋਇਆ ਤੈਨੂੰ?
ਉਹ ਉਹ ਬਹਿ ਤਾਂ ਜਾ,
ਬੈਠਣ ਨੂੰ ਤਾਂ ਬਹਿ ਜਾਂਗੇ, ਤੂੰ ਗੱਲ ਦੱਸ ਯਾਰ।
ਗੱਲ ਤਾਂ ਬਾਹਲੀ ਗੁੱਝੀ ਆ।
ਹਾਂ ਹਾਂ
ਹਾਂ
ਉਹ ਆਪਣੇ ਬੰਦੇ ਆਇਆ, ਤੈਨੂੰ ਮੈਂ ਲਿਆਇਆ ਉਹ ਵੋਟਾਂ ਖਾਤਰ।
ਹਾਂ ਹਾਂ
ਹਾਂ
ਸਰਪੰਚੀ ਦੀ ਗੱਲ ਨਹੀਂ ਕਰੀ ਸੀ ਚਾਚਾ ਤੂੰ?
ਹਾਂ,
ਮੈਂ ਕਿਹਾ ਵੋਟਾਂ ਉਹ ਬਾਹਲੀ ਤਕੜੀ ਪਾਉਣਗੀਆਂ, ਨਰਮਾ ਜਿਹਾ ਸਾਰਾ ਚਗਾ ਦਾਂਗੇ ਉਹਨਾਂ ਨੂੰ ਕਹਾ ਕੇ, ਵਧੀਆ ਉਹਨਾਂ ਦੀ।
ਹੂੰ
ਮੈਂ ਉਹਨਾਂ ਨੂੰ ਐਂ ਗੱਪ ਮਾਰਦਾ, ਮੈਂ ਕਿਹਾ ਵੀ ਇਹ ਮੇਰਾ ਨਰਮਾ ਸਾਰਾ ਵੀ ਮੇਰੇ ਕਿੱਲੇ ਆ।
ਉਹਦਾ ਠੀਕ ਆ।
ਅੱਛਾ। ਹਾਂ, ਜਾਲੀ ਵੋਟਾਂ ਉਹ ਬ- ਨਰਮਾ ਵੀ ਫ੍ਰੀ ਚਗਾਵਾਂਗੇ ਉਹਨਾਂ ਤੋਂ, ਲੇਬਰ ਬਾਹਲੀ ਆ, ਇੱਕ ਮਸ਼ੀਨ ਤੇ ਜਾਂਦਾ ਰਿਹਾ ਉਹ ਮੇਰਾ ਲੱਗਦਾ ਗਾ ਨਾ ਰਿਸ਼ਤੇਦਾਰ ਆ ਗਾਹਾਂ ਤੋਂ ਗਾਹਾਂ ਹੈ, ਉਹਨਾਂ ਦੀ ਲੇਬਰ ਫ੍ਰੀ ਕੰਮ ਕਰੂਗੀ।
ਹੁਣ ਜਾਲੀ ਵੋਟਾਂ ਪਾ ਕੇ ਜਿੱਤਿਆਂਗਾ। ਚੱਲ ਕਰਦੇ ਆਂ ਗੱਲ, ਕੋਈ ਨਾ ਜਾ ਤੂੰ। ਹੂੰ
ਉਹਨਾਂ ਨੇ ਕਹਿਦਾ ਵੀ ਕੋਈ ਨਾ ਜੇ ਤੇਰਾ ਸੁਰਲੀ ਖੇਤ ਸਾਰਾ, ਕਹਿੰਦੇ ਅਸੀਂ ਆਪ ਹੀ ਕਰਾਂਗੇ, ਵੀ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਤੂੰ ਮੰਜੇ ਦੌਣਾ 'ਚ ਲੱਤਾਂ ਫਸਾ ਕੇ ਪੈ ਜਾ।
ਤੂੰ ਤਾਂ ਨਹੀਂ ਗੇਮ ਲਾਤੀ ਉਹਨਾਂ ਤੇ, ਗੇਮ ਬਾਹਲੀ ਲਾਉਣਾ ਤੂੰ।
ਉਹ ਯਾਰ ਉਹ ਸਮਝੀਦਾ ਹੁੰਦਾ, ਮੈਂ ਇਹਦਾ ਰਿਸ਼ਤੇਦਾਰ ਆਪਾਂ ਕਰਦੇ ਆ ਬੰਦਿਆਂ ਦਾ, ਪਰ ਫੇਰ ਵੀ ਫਿਰ ਜਦੋਂ ਆਪਾਂ ਕਰਦੇ ਆ ਅਗਲੇ ਨੂੰ ਵੀ ਕਰਨਾ ਚਾਹੀਦਾ, ਚਾਹੀਦਾ ਕਿ ਨਹੀਂ?
ਹਾਂ ਚੱਲ ਕੋਈ ਨਾ, ਕਰਦੇ ਆਂ ਗੱਲ, ਆ ਜਾ ਕਰਦੇ ਆਂ ਗੱਲ ਫਿਰ ਉੱਥੇ
ਸਹੀ ਗੱਲ ਆ।
ਬਸ ਠੀਕ
ਬਈ।
ਚੱਲ ਕਰ ਲੈਨੇ
ਆ ਫਿਰ
ਹਾਂ
ਗੱਲ ਫਿਰ ਜਾ ਕੇ, ਕੀ ਕਹਿੰਦਾ ਦੇਖਦੇ ਆ।
ਆ ਜਾਓ। ਆਇਆ
ਪੁਲਿਸ ਦਾ ਤੇਰਾ ਇਹਨਾਂ ਚੱਕ ਲੈਣਾ ਤਾਂ ਇਹਨਾਂ ਨੂੰ ਓਏ ਪੰਚਾਇਤ।
ਦਿਖਾ ਉਹਦੇ ਆ ਚਾਚੇ ਨੇ ਮਗਰ ਬੈਠੀ ਹੱਲੀ ਗਿਆ, ਐ ਕਰੀ ਗਿਆ ਮੋਟਰਸਾਈਕਲ ਦੇ ਮਗਰ ਆ।
ਹਾਂ ਐਂ ਕਰਕੇ ਫਿਰ ਕੀ ਹੋ ਗਿਆ?
ਇਹ ਨਹੀਂ ਬਣਾਇਆ ਉਹ
ਨਾ ਵੱਜਿਆ ਤਾਂ ਹੱਥਾਂ ਤੇ ਲੱਤਾਂ ਤਾਂ ਨੀ ਨਿਆਣਾ ਪਾਇਆ ਤੇਰੇ।
ਸੌਰੀ ਤਾਂ ਤੂੰ ਲੈ ਕੇ ਗਿਆ ਸੀ ਇਹਨੂੰ, ਇਹਨੇ ਕਾਹਦਾ ਬਣਾਇਆਗਾ?
ਸੌਰੀ ਕਾਹਨੂੰ, ਤੈਨੂੰ ਦੱਸਦਾ ਗੱਲ, ਬੈਠ ਤਾਂ ਸਹੀ ਤੂੰ। ਆ ਬੰਦੇ ਆਹ
ਕੀ ਆ?
ਆਹ ਬਾਈ ਕਿੱਥੋਂ ਆਏ?
ਆਹ ਚਲਾ ਆਹ ਚਲਾਉਂਦਾ ਚਾਚਾ ਕਿਰਪਾਨ ਓਏ, ਦੋ ਵਾਰ ਮੋਦੀ, ਦੋ ਵਾਰ ਮੋਦੀ ਮਾਰਦੀ।
ਆਹ ਬਾਈ ਹੈ।
ਮੋਦੀ ਮੋਦੀ ਕੋਈ ਨਹੀਂ, ਚਾਹੇ ਜਹਾਜ਼ ਨਾਲ ਟੋਚਨ ਪਵਾ ਦੇ ਹੈ।
ਨਹੀਂ ਯਾਰ, ਬੰਦਾ ਤਾਂ ਠੀਕ ਲੱਗਦਾ।
ਆਏ ਤਾਂ ਇਹ ਗੱਲਾਂ ਚ
ਹੋਰ ਬਾਈ, ਬੰਦਾ ਤਾਂ ਠਿਆਣਾ ਬਿਆਣਾ, ਤੂੰ ਕਹਿੰਦਾ ਬੇਇੱਜ਼ਤੀ ਕਰੀ ਨਾ ਰਿਸ਼ਤੇਦਾਰਾਂ ਦੀ।
ਹੋਰ ਬਾਈ।
ਬੇਇੱਜ਼ਤੀ ਥੋੜੀ ਆ ਯਾਰ ਇਹ।
ਹਾਂ
ਉਹ ਪ੍ਰੀਤ ਕਿਰਪਾਨ ਚਲਾਉਂਦਾ, ਕਰਤਾਰ ਕਿਰਪਾਨ
ਬਈ ਯਾਰ
ਅੱਛਾ
ਰੀਤ ਕਿ ਕਰਤਾਰ
ਦੋਨੀ ਚਲਾਉਂਦਾ ਇਕੱਠੀਆਂ।
ਇਕੱਠੀਆਂ
ਹਾਂ, ਅਰੇ ਕਿਉਂ ਮੰਨਦਾ ਸ਼ਾਇਦ
ਕਿਰਪਾਨ ਤਾਂ ਸਪੈਦੇ ਤੇ ਚੜਤੀ ਸੀ। ਹਾਂ, ਡਰਾਈਵਰੀ ਡਰੂਵਰੀ।
ਨਾ ਕਿਹੜੀ ਨਰਮਾ ਚੁਗਣ ਵਾਲੀ ਕਹਿੰਦੀ ਸੀ?
ਹਰਿਆਣੇ ਹਰਿਆਣੇ ਚੋਂ ਆਇਆ ਸਮਾਨ ਬੜਾ ਤਕੜਾ ਲਿਆਉਂਦੇ, ਤਾਂ ਹੀ ਤੈਨੂੰ ਨੀ ਪਤਾ
ਨਾ ਤੂੰ ਕਹਿੰਦਾ ਨਰਮਾ ਚੁਗਣ ਵਾਲੇ ਆਏ ਆ,
ਨਰਮਾ
ਲੱਗਦਾ ਗੱਲ ਕੀ ਕਰ
ਪਾਰਟੀ ਵਾਲੇ ਵੋਟਾਂ ਵਾਲੇ ਉਹ ਕਿਹੜੇ ਆ?
ਚੁਗਣ ਵਾਲੇ, ਨਰਮਾ ਚੁਗਣ।
ਹੈ। ਇਹੀ ਆਪਣੇ ਬੰਦੇ ਸਪੋਰਟ ਪੂਰੀ ਆ, ਨਵੇਂ ਵੋਟ ਆ, ਮੁੰਡੇ ਖੁੰਡੇ ਆ ਯਾਰ, ਪੂਰੀ ਸੁਣਦੀ ਆਪਾਂ।
ਲੱਗਦਾ ਤਾਂ ਨਹੀਂ ਦੇਖਣ ਦਾ ਵੀ ਇਹ ਨਰਮਾ ਚੁਗਣ ਵਾਲੇ ਆ।
ਉਧਰੋਂ ਪਵਾਵਾਂ ਕੀ ਹੁੰਦੇ ਜੂ- ਉਹ ਕੀ ਕਹਿੰਦੇ ਹੁੰਦੇ ਦਾ ਨਾ ਚਾਚਾ, ਤੂੰ ਕਹੀ ਤਾਂ
ਕੀ ਕਹਿੰਦਾ?
ਹਰਿਆਣੀ ਸਾਈਡ ਤੋਂ
ਜਾਂਦੇ ਹੁੰਦੇ ਜੂ- ਜੂ- ਜੂਨ ਪਤਾ ਨੀ ਕੀ ਸੀ ਉਹ,
ਆ ਟਰੱਕ ਯੂਨੀਅਨ ਦਾ ਪ੍ਰਧਾਨ ਆਪਣਾ ਭਰਾ।
ਹਾਂ,
ਉਹ ਜੂਨ ਹੀ ਪਤਾ ਨੀ ਕੀ ਸੀ ਉਹ ਸਕੂਲ ਜਾ
ਯੂਨੀਵਰਸਿਟੀ।
ਮੈਨੂੰ ਚੁਗਣ ਵਾਲੇ ਤਾਂ ਲੱਗਦੇ ਨੇ, ਚੱਕ ਕੇ ਸਾਰਾ ਆਪ ਹੀ ਨਾ ਲੈ ਜਾਣ
ਹਾਂ,
ਹੋਰ ਯਾਰ ਤੂੰ ਭਾ ਨਾ ਇਹਨਾਂ ਨੂੰ
ਕਿਤੇ।
ਯੂਨੀਵਰਸਿਟੀ ਚੋਂ ਪਵਾਉਣਗੇ ਇਹ ਵੋਟਾਂ।
ਰਿਸ਼ਤੇਦਾਰਾਂ ਨੂੰ ਹੈਰਾਨ ਕਰੀਏ ਨਾ, ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਨਰਮਾ ਚੁਗਾਵਾਂਗੇ ਆਪਾਂ।
ਨਰਮਾ ਥੋੜੀ ਵੋਟਾਂ ਪਵਾਵਾਂਗੇ ਯੂਨੀਵਰਸਿਟੀ ਚੋਂ।
ਅਸੀਂ ਨਰਮਾ ਚੁਗਾਂਗੇ।
ਨਰਮਾ ਚੁਗਣਾ
ਹੈ,
ਨਰਮਾ ਓਏ ਯਾਰ ਕਹੇ
ਸਾਨੂੰ ਤਾਂ ਕਹਿੰਦਾ, ਇਹ ਕਹਿੰਦਾ ਮੈਂ ਬੰਦੇ ਲਿਆਂਦੇ, ਕਹਿੰਦਾ ਨਰਮਾ ਚੁਗਾਉਣਗੇ ਆਪਣੇ।
ਮੈਂ ਤਾਂ ਬਈ ਕਰ- ਮੈਂ ਤਾਂ ਕਿਰਪੈਨ ਤੇ ਠੀਕ ਆ।
ਵੋਟਾਂ ਨੂੰ ਕਿਹਾ ਯਾਰ ਮੈਂ ਤਾਂ ਯਾਰ।
ਕੀ ਬਈ ਯਾਰ ਨਰਮਾ ਚੰਗਾਏਗਾ?
ਇਸ ਦਾ ਕਿਰਪੈਨ ਤੇ ਠੀਕ ਆ, ਜਦ ਨਰਮਾ ਨਰਮਾ ਨੀ ਚੁਗਦੇ ਸੀ
ਮੈਨੂੰ ਤਾਂ ਲੱਗਦੇ ਨੇ ਸ਼ਕਲਾਂ ਦੇਖ ਕੇ ਨਰਮਾ ਚੁਗਣ ਵਾਲੇ।
ਓਏ ਇਹਨਾਂ ਇਹਨਾਂ ਕੋਲ ਲੇਬਰ ਬਾਈ, ਲੇਬਰ ਹੈਗੀ ਆ ਇਹਨਾਂ ਛੋਟੇ।
ਨਾ ਤੂੰ ਤਾਂ ਕਹਿੰਦਾ ਸੀ ਮੈਂ ਇਹਨਾਂ ਤੋਂ ਬਾਈਆਂ ਤੋਂ ਨਰਮਾ ਚੁਗਾਊਂਗਾ, ਤੂੰ ਐਂ ਉਹ ਕਰੀ ਜਾਂਦਾ।
ਨਰਮਾ ਇਹਨਾਂ ਤੋਂ ਥੋੜੀ ਕਿਹਾ ਸੀ ਮੈਂ ਕਹ
ਨਾ ਘੰਟੇ ਦਾ ਸਾਡਾ ਫੁੱਦੂ ਲਈ ਨੇ।
ਹਾਂ
ਕਿਹੜਾ ਨਰਮਾ ਤੇਰਾ ਓਏ?
ਨਰਮਾ ਕਦੋਂ ਆਇਆ, ਕਦੋਂ ਕਹਾ ਤੂੰ ਤਾਂ ਗੱਲ ਮੈਨੂੰ।
ਹਾਂ, ਕੀ ਕਹਿੰਦਾ ਸੀ ਇਹ ਤੈਨੂੰ?
ਆ ਕਹਿੰਦਾ ਨਰਮਾ ਆਪਣਾ ਹੈ ਕਹਿੰਦਾ।
ਕਿਹੜਾ ਆਹ ਨਰਮਾ?
ਆਹਾ ਹਾਂ,
ਹਾਂ
ਤੂੰ ਭਾਈ ਸੀ ਕਿਹੜੇ ਮਰੱਬੇ ਲੈ ਲਏ ਓਏ? ਛੇ ਮਹੀਨੇ ਲਾਏ ਨੀ ਤੂੰ, ਛੇ ਮਹੀਨਿਆਂ ਚ ਲੈ ਲੈ ਬਾਣ।
ਹੁਣ ਅਸੀਂ ਨਰਮਾ ਚੁਗਣਾ ਆਵਾਂਗੇ।
ਓ ਯਾਰ ਹੈ ਤਾਂ ਆਪਣੀ ਆ ਵੀਰੇ, ਤੂੰ ਮਾਰ।
ਅਸੀਂ ਨਰਮਾ ਚੁਗਾਂਗੇ ਯਾਰ।
ਓਏ ਹੈ ਤਾਂ ਚਾਚਾ ਆਪਣੀ ਆ ਯਾਰ।
ਆਪਣਾ ਤਾਂ ਹੈਗਾ ਇਹ ਤਾਂ ਬਾਈ ਕਹਿੰਦਾ ਵੀ ਇਹ ਕਹਿੰਦਾ ਛੱਡ।
ਹਾਂ, ਮੈਂ ਫਿਰ ਆਪਣਾ ਤਾਂ ਹੈਗਾ ਗਾ।
ਆ ਇਹ ਕਹਿੰਦਾ ਆਪਣੀ ਆ।
ਆਏ ਆਪਣਾ ਕਿਵੇਂ ਬਣ ਗਿਆ? ਉਹ ਅੱਖ ਮਾਰੀ ਦਾ ਫੜੋਗੇ ਇਹਨੂੰ?
ਓਏ ਅੱਖ ਕਦੋਂ ਮਾਰੀ ਆ? ਮੇਰੇ ਅੱਖ 'ਚ ਵਗ ਗਿਆ ਕੁਛ।
ਨਹੀਂ ਨਹੀਂ, ਵਕਤ ਕੀ।
ਦੇਖਾਂ
ਬਹਿ ਜਾ ਕਾ ਚਾਚਾ,
ਓਏ ਮੈਂ ਖੜਾ ਹੀ ਠੀਕ ਆਏ, ਵਾਹਣ ਆਪਣਾ ਕਿਵੇਂ ਬਣਾ ਲਿਆ ਤੂੰ? ਮੈਂ ਤਾਂ
ਤੂੰ ਆਪ ਹੀ ਤਾਂ ਕੱਲ ਲਾ ਕੇ ਦਿਆ ਕਹੀ ਜਾਂਦਾ ਸੀ ਕਿ ਤੈਨੂੰ ਮੈਂ ਸੁਰਲੀ ਪੁੱਤ ਗੋਦ ਲੈ ਲਿਆ ਰਾਤ ਕੇ ਹਾਥ ਉਹਨਾਂ ਦੇ ਮੁੱਕਰ ਨਾ।
ਗੋ ਤੈਨੂੰ ਕਿਹੜੇ ਵੇਲੇ ਲੈ ਲਿਆ ਮੈਂ?
ਚਾ
ਉਹ ਪੀਤੀ ਖਾਦੀ ਚ ਹੱਥ ਨੇ ਲੈਤਾ ਗਿਆ, ਉਹ ਤੜਕੇ ਨੀ ਗੋਦ ਲੈਤਾ ਤੈਨੂੰ ਮੈਂ।
ਤੜਕੇ ਨੀ ਲੈਤਾ।
ਫਿਰ ਇਹ ਕੀ ਬੰਦਿਆਂ ਵਾਲੀ ਗੱਲ ਆ ਯਾਰ ਕੋਈ?
ਉਹ ਯਾਰ ਹੱਥ ਨੇ ਤਾਂ ਆਪਾਂ ਬਾਈ ਬਾਹਲਾ ਕੁਛ ਕਰਦੇ ਆ।
ਚਲ ਐਂ ਕਰੋ, ਗੱਲ ਸੁਣੋ
ਹਾਂ
ਹੁਣ ਸਾਡਾ ਨਰਮਾ ਚਗਾਉਂਗੇ ਤੁਸੀਂ?
ਨਰ, ਆਪਾਂ ਬਹਿ ਕੇ ਗੱਲ ਕਰਦੇ ਆ, ਮਾਹੌਲ ਭਖਿਆ ਪਿਆ, ਇੱਥੋਂ ਗਰਮੀ ਹੋਈ ਪਈ ਆ। ਐਂ ਕਰੋ, ਤੂੰ ਬਹਿ ਜਾ, ਹੱਡ ਲੈ, ਤੁਸੀਂ ਬਹਿ ਜਾਓ।
ਬਾਈ ਕੀ ਗੱਲ ਕਰ ਲੈਣੇ ਆ
ਮੈਂ ਤਾਂ ਬੈਠਾਂਗਾ, ਤੂੰ ਦੱਸ।
ਤੁਸੀਂ ਚਾਚਾ ਬਹਿ ਜਾਓ, ਮੈਂ ਥੱਲੇ ਬਹਿ ਜਾਣਾ, ਕੋਈ ਨਾ।
ਇਸ ਤਾਂ ਬੈਠੇ ਆ ਕਦੋਂ ਦੇ, ਤੂੰ ਦੱਸ।
ਬਹਿ ਜਾ, ਇੱਧਰ ਹੋਈ ਛੱਡ ਲੈ। ਉਹ ਬਹਿ ਜਾ ਚਾਚਾ, ਆ ਜਾ ਬਾਬਾ, ਬਹਿ ਕੇ ਗੱਲ ਕਰਦੇ ਆ
ਉਹ ਲੱਗਦਾ ਤਾਂ ਨਰਮਾ ਚਗਾਉਣਗੇ
ਕੋਈ ਨਾ
ਯਾਰ।
ਯਾਰ।
ਕੋਈ ਨਾ, ਬਹਿ ਜਾ, ਕੀ ਗੱਲ ਕਰਨੀ ਬਹਿ ਕੇ ਕਰ ਲੈ ਕੋਈ ਇਹਨਾਂ ਦੇ ਨਾਲ।
ਬਹਿ ਜਾਓ ਯਾਰ। ਹੁਣ ਦੱਸੋ ਮੈਨੂੰ ਕੀ ਰੌਲਾ ਗਾ?
ਨਾ। ਤੂੰ ਇਹਨਾਂ ਨੂੰ ਵਿਚਾਰਿਆਂ ਨੂੰ ਕਿੱਧਰ ਲਈ ਫਿਰਦਾ ਹੈ ਗਰਮੀ 'ਚ?
ਸਾਨੂੰ ਤਾਂ ਕਦੋਂ ਦੇ ਲਈ ਫਿਰਦਾ ਦੁਪਹਿਰ ਦਾ ਇਹ।
ਹੈਂ ਓਏ,
ਕਹਿੰਦਾ ਖੇਤ ਦਿਖਾ ਕੇ ਲਿਆਉਣਾ, ਕਹਿੰਦਾ
ਹੈਂ,
ਕਹਿੰਦਾ ਖੇਤ
ਇਹ ਕੀ ਕਰਦਾ ਫਿਰਦਾ ਤੂੰ?
ਖੇਤ।
ਕਹਿੰਦਾ ਖੇਤ ਦਿਖਾ ਕੇ ਲਿਆਉਂਗਾ।
ਖੇਤ ਕਾਹਨੂੰ ਦਿਖਾ ਕੇ ਲਿਆਉਂ ਯਾਰ? ਮੈਂ ਤਾਂ ਵੋਟਾਂ ਦੀ ਗੱਲ ਕਰਦਾ, ਇਹਨੂੰ ਛੱਡੋ ਨਰਮੇ ਨੁਰਮੇ ਦਾ। ਮੈਂ ਤੈਨੂੰ ਕਿਹਾ ਤੂੰ ਵਧੀਆ ਲਵਾ ਦੀ, ਪਰੀਆਂ ਤੋਂ ਨਰਮਾ ਚ ਗਾਇਆ ਕਰੂ, ਬਾਹਰੋਂ ਆਉਣਗੇ ਬੰਦੇ
ਪਹਿਲਾਂ ਬੰਦਿਆਂ ਤੋਂ ਚਗਾ ਲਾ, ਪਰੀਆਂ ਤੋਂ ਦੇਖੀ ਜਾਊ ਯਾਰ।
ਯਾਰ।
ਹੁਣ ਕੀ ਕਰੀਏ? ਨਰਮਾ ਨਰਮਾ ਚਗਵਾ ਦੇ ਫਿਰ ਉਹਦੇ ਦਾ ਆਖੇ ਨਾ ਮੈਂ ਚਗਾਉ।
ਨਰਮਾ ਤੈਨੂੰ ਮੈਂ ਕਿਹਾ ਨਹੀਂ ਵੀ ਪਰੀਆਂ ਤੋਂ ਨਰਮਾ ਚਗਾਉਂ ਮੈਂ ਲਾ ਕੇ ਵਧੀਆ।
ਪਰੀਆਂ ਦੇਣੀਆਂ ਇਹਨੇ ਤਾਂ ਪਰੇ ਚੱਕੀ ਫਿਰਦਾ ਆ ਭਾਣਾ ਟੋਪੀ ਵਾਲਾ ਵਿਚਾਰਾ ਨਰਮਾ ਚੁਗਣ ਵਾਲਾ,
ਕਿਉਂ
ਇਹਦਾ ਪੜਨ ਵਾਲਾ ਜਵਾਕ ਲੱਗਦਾ।
ਜ਼ੋਰ ਬਹੁਤ ਆ, ਲੈ ਛੱਡਿਆ ਕਰ।
ਡੋਲੇ ਦੇ।
ਡੌਲੇ ਦਾ ਦੇਖ ਲੈ, ਡੌਲੇ ਦੀ ਡੌਲੇ ਦੀ ਪੰਡ ਚੱਕ ਲਿਆ ਕਰੂ।
ਓ ਯਾਰ ਡੌਲਿਆਂ ਨਾਲ ਨਰਮਾ ਥੋੜੀ ਚੁਗਿਆ ਜਾਊ।
ਅੱਛਾ
ਮੈਨੂੰ ਲੱਗਦਾ ਦੇਖ ਇਹ ਕਿਹੜੇ ਡੌਲੇ ਦਾ ਭਾਣਾ ਪਕੌੜੇ ਐ। ਇਹ ਡੌਲੇ ਕਿਹੜੇ ਐ? ਇਹ ਕਿੱਡੇ ਕਿੱਡੇ ਡੌਲੇ?
ਡੌਲੇ ਬੇਇੱਜ਼ਤੀ ਕਰਦਾ ਤੂੰ ਸਾਡੇ ਬੰਦੇ ਤੇ ਆਇਆ ਮਹਿਮਾਨ, ਮੈਂ ਤੈਨੂੰ ਕੀ ਕਿਹਾ ਸੀਗਾ?
ਤੂੰ ਹੀ ਆਖੀ ਨਾ, ਮੈਂ ਤੈਨੂੰ ਆਖਿਆ ਨਾ ਵੀ ਇਹ ਕੰਮ ਕਰਨ ਵਾਲੇ ਇਹ ਨਹੀਂ ਤਾਂ ਪੜਨ ਲਿਖਣ ਵਾਲੇ ਬੰਦੇ ਲੱਗਦੇ ਆ ਯਾਰ।
ਮੈਂ ਤਾਂ ਤੈਨੂੰ ਵੋਟਾਂ ਦੀ ਗੱਲ ਕਰੀ ਸੀ ਵੀ ਆਪਣੇ ਨਾਲ ਸਪੋਰਟ ਪੂਰੀ ਆ ਚਾਚਾ ਯਾਰ, ਤਾਂ ਲਿਆ ਮੈਂ ਤਾਂ ਬੰਦਿਆਂ ਨੂੰ।
ਨਾ ਤੂੰ ਕਹਿੰਦਾ ਕਿਰਪਾਨ ਕਿੱਥੇ ਚੱਲਣਾ ਦਿਖਾ, ਨਰਮੇ 'ਚ ਕਿਰਪਾਨ ਚੱਲੂ।
ਨਰਮੇ ਚ ਕਿਰਪਾਨ ਕਦੋਂ ਮੈਂ ਤਾਂ ਮਿਲਾਉਣ ਲੈ ਸੁਣੂ ਚਾਚੇ ਵਰਗਿਆਂ ਨਾਲ। ਉਸਤਾਦ ਜਾ ਕੇ ਬਹਿ ਗਏ ਗੱਲ ਬਈ, ਮੈਂ ਸੁਣਿਆ ਦੱਸਦਾ ਗੱਲ।
ਹੂੰ
ਪਾਪਾ ਵੋਟਾਂ ਦੀ ਗੱਲ ਕਰਨ ਆਇਆ, ਯੂਨੀਵਰਸਿਟੀ 'ਚ ਆਪਣੀਆਂ ਵੋਟਾਂ ਪੂਰੀਆਂ ਪੈਣਗੀਆਂ।
ਯੂਨੀਵਰਸਿਟੀ ਤੋਂ ਪੈਣਗੀਆਂ ਤਾਂ ਵੋਟਾਂ, ਮੈਂ ਤੈਨੂੰ ਮੰਨ ਗਿਆ ਗੱਲ।
ਹਾਂ
ਹੁਣ ਕੀ ਗੱਲ, ਮੈਂ ਤਾਂ ਕੋਈ ਭੇਤ ਨਹੀਂ ਲੱਗਿਆ ਤੇਰੀ ਗੱਲ ਦਾ, ਕੀ ਕਰੀ ਜਾਂਦਾ ਤੂੰ?
ਕਿਵੇਂ
ਇਹ ਤਾਂ ਬਾਈ ਸਿੱਧੀ ਗੱਲ ਆ, ਐਂ ਕਹਿੰਦਾ ਕਹਿੰਦਾ ਇਹ ਚੀਜ਼ਾਂ ਕਹਿੰਦਾ ਬਾਣ ਮੇਰੇ ਆ ਸਾਰੇ, ਕਹਿੰਦਾ ਇਹ
ਹਾਂ ਮੈਨੂੰ ਪਤਾ ਇਹਦਾ ਫੁੱਦੂ ਲਾਉਣ ਦਾ ਸੁਭਾਅ ਹੈ ਇਹਦਾ, ਇਹ ਨੰਬਰ ਬਣਾਉਂਦਾ ਹੋਊ ਵੀ ਆਪਾਂ ਲੈ ਲਿਆ।
ਫਿਰ ਆਪਣੇ ਆਏ ਆ ਜੱਟ ਦਿਖਾ ਦੇ ਦੇਖੋ ਚਾਚਾ ਯਾਰ, ਆ ਪੱਟ ਦਾ।
ਨਾ ਤੂੰ ਇਹਨਾਂ ਨੂੰ ਆਇਆ ਕਈ ਬਾਹਰ ਲੈ ਲਿਆ ਆਪਾਂ।
ਕਹਿੰਦਾ ਦਸ ਟਰੱਕ ਖੜਿਆ ਕਹਿੰਦਾ ਖੇਤਾਂ 'ਚ,
ਇੱਥੇ ਕਿਹੜਾ ਖੇਤਾਂ 'ਚ
ਹੈਂ ਓਏ
ਹਾਂ ਉਹ ਟਰੱਕ ਇਹਦੇ ਬਾਈ ਦੇ ਖੜੇ ਤਾਂ ਹੈਗੇ ਆ ਯਾਰ, ਆ ਟਰੱਕ ਵੀ ਚਲਾਉਂਦਾ, ਮੈਂ ਕਿਹਾ ਨਹੀਂ ਸੀ ਮੈਂ ਟਰੱਕ
ਟਰੱਕ ਭੈਣ ਚੋਦ, ਸਾਈਕਲ ਤਾਂ ਹੈ ਨਹੀਂ ਤੇਰੇ ਕੋਲ।
ਨਾ ਮੰਡਲ ਲੈਣ ਵਾਲੀ ਤਾਂ ਦਸ ਰੁਪਏ ਲੈਣ ਵਾਲੀ ਤੂੰ ਵੀਹ ਗੇੜੇ ਲਾਉਣਾਗਾ, ਤੂੰ ਵਾਹਣ ਕਿਵੇਂ ਲੈ ਲਿਆ?
ਬੜੇ ਵੱਡੇ ਛੱਡਦਾ ਸੀ ਬਾਈ ਸਾਨੂੰ ਤਾਂ ਯਾਰ। ਹੁਣ ਸੱਚਾਈ ਦਾ ਪਤਾ ਲੱਗਿਆ, ਹੁਣ ਪਤਾ ਲੱਗਾ
ਸਾਨੂੰ ਤਾਂ ਬਈ ਪੰਪਾਂ ਜੀ ਉਲਝਾਈ ਰੱਖੇ ਸਾਨੂੰ ਤਾਂ
ਇਹਦਾ
ਸੱਚਾਈ ਦਾ।
ਪੰਪਾਂ 'ਚ
ਬਾਹਲਾ ਬੰਦਾ ਬੇਕਾਰ ਹੈ। ਇੱਕ ਪਹਿਲਾਂ ਲਿਆ ਆ ਬੰਦਾ ਇਹ ਪਤਾ ਨਹੀਂ ਕਿੱਥੋਂ, ਉਹਨਾਂ ਤੋਂ ਪੈਪਸੀ ਲੈ ਕੇ ਜਵਾਕ ਨੂੰ ਉਹਨਾਂ ਦੇ ਘਰੇ ਛੱਡ ਗਏ, ਦੋ ਦਿਨ ਕੱਖ ਪਵਾਈ ਗਏ ਉਹ।
ਅੱਛਾ ਬਾਈ, ਅੱਛਾ ਲੈ, ਅੱਛਾ ਯਾਰ ਇਹ ਤਾਂ ਗੱਲ ਗਲਤ ਆ।
ਸਾਨੂੰ ਤਾਂ ਪੰਪਾਂ 'ਚ ਉਲਝਾਈ ਰੱਖੇ ਨੇ,
ਹਾਂ
ਇਹਦੀਆਂ ਗੱਲਾਂ ਚ ਨਾ ਆਇਓ।
ਪੰਪ ਮਾਰ ਮਾਰ ਕੇ ਇੱਥੇ ਲਿਆਇਆ ਸਾਨੂੰ।
ਕਹਿੰਦਾ ਐਡੀ ਨਹਿਰ ਲੰਘਦੀ ਆ, ਕਹਿੰਦਾ ਵਿਚਾਲ ਦੀ, ਕਹਿੰਦਾ ਸਾਡੇ ਖੇਤਾਂ ਵਿੱਚ ਦੀ। ਲੈ
ਕਿੱਥੇ ਕਿਹੜੀ ਨਦੀ ਚੱਲਦੀ ਇੱਥੇ?
ਪਾਈਪ, ਮੈਂ ਪਾਈਪਾਂ ਵੀ ਪਵਾਈਆਂ ਹੋਈਆਂ, ਉਹ ਉੱਥੋਂ ਪਾਈਪ ਜੀ ਪਵਾਈ ਤਾਂ ਹੋਈ ਆਪਾਂ, ਉਹ ਉਹਦੇ ਵਾਲੀ ਆਉਂਦੀ ਹੁੰਦੀ ਆ ਨਹਿਰ।
ਨਹਿਰ ਰੱਖਾ ਸੀ ਨਹਿਰ।
ਹਾਂ ਫਿਰ
ਉਹਦਾ ਮੱਛੀ ਮੋਟਰ ਵਾਲੀ ਪੈਪ ਆ ਯਾਰ,
ਚਨੀ ਚ ਨਾਲੇ ਕਹਿੰਦਾ ਕਿ ਝਨੀਰ ਤੋਂ ਪਾਣੀ ਆਉਂਦਾ, ਕੋਲ ਉਹ ਲੀਲਾ ਪਾਣੀ ਨਰਮੇ ਨੂੰ
ਲੈ
ਝਨੀਰ ਤੋਂ ਮਾਛੀ ਤੇਰੀ ਮੱਛੀ ਮੋਟਰ ਲਿਆਂਦੀ ਝਨੀਰ ਤੋਂ, ਮੈਂ ਤੈਨੂੰ ਆਖਿਆ ਪਾਣੀ ਲਿਆਂਦਾ ਉੱਥੋਂ।
ਲਾਉਣੇ ਆ।
ਸਾਨੂੰ ਤਾਂ ਦਸ
ਸਾ
ਅੱਛਾ
ਮੋਟਰਾਂ ਘਾਤੀਆਂ, ਕਹਿੰਦੇ ਸਾਡੀਆਂ ਮੋਟਰਾਂ ਐ।
ਸਾਨੂੰ ਤਾਂ ਕਹਿੰਦਾ
ਉਹ ਮੱਛੀ ਮੋਟਰ ਲਿਆਂਦੀ ਆ ਝਨੀਰ ਤੋਂ ਯਾਰ।
ਚੱਲ ਚਾ ਉਹ ਮੈਂ ਨਾ ਦਵਾਈ ਬੂਟੀ ਲਿਆ ਆ ਇਹਦੀ ਤੂੰ ਆ।
ਆ ਕੀ ਸਪਾਈ ਫਿਰਦੇ ਜੀ?
ਉਸ ਪਾਇਆ ਕਾਹਨੂੰ, ਇਹਦੇ ਰੰਗ ਲਾਏ ਹੋਏ ਆ ਯਾਰ।
ਸਾਨੂੰ ਲੱਗਾ ਟੈਟੂ ਸਪਾਈ ਬੈਠਾ।
ਨਾ ਨਾ, ਟੈਟੂ ਟੂਟੂ ਕਾਹਨੂੰ ਬਣਵਾਇਆਗਾ, ਇਹਨੇ ਮਾਰਤੇ ਸੀ ਯਾਰ।
ਅੱਛਾ, ਕਿਉਂ, ਕੀ ਗੱਲ ਹੋ ਗਈ?
ਉਹ ਯਾਰ ਪਊਏ ਏਡਾ ਕੱਦ ਇਹਦਾ, ਚੱਕ ਲਿਆ ਦੀ ਇਹਨੇ।
ਅੱਛਾ।
ਉਹਦੀ
ਇਹ ਸੌਰੀ ਜਾਣਾ ਕਹਿੰਦਾ, ਸੌਰੀ ਜਾਣਾ, ਪੈਪਸੀ ਪਾਲੀ ਝੋਲੇ 'ਚ।
ਅੱਛਾ।
ਰਾਹ 'ਚ ਹੀ ਦਿਖਾਤੇ ਸੌਰੀ।
ਉਹ ਮੈਂ ਕਾਹਨੂੰ ਪੀਤੀ ਆ, ਇਹਨੇ ਪੀਤੀ ਸੀ, ਮੰਨਦਾ ਨਹੀਂ। ਮਗਰ ਬੈਠਾ ਝੂਲੀ ਗਿਆ। ਉਹ ਪਲਸਰ ਐਡਾ ਮੋਟਰਸਾਈਕਲ ਆ ਯਾਰ, ਤੁਹਾਨੂੰ ਪਤਾ ਤਿਲਕ ਜਾਂਦਾ ਗਾ ਹਨਾ, ਮਾਰਾ ਵਧੀਆ ਚਲਾਈ ਜਾਂਦਾ ਸੀ, ਮਗਰ ਬੈਠਾ ਕਦੇ ਐ ਹੋ ਗਿਆ, ਹੱਲੀ ਗਿਆ ਚਾਚਾ, ਹੱਲੀ ਗਿਆ ਡੇਗ ਤੇ ਐ ਸੀ ਗੱਲ ਛੱਡ ਲੈ।
ਹਾਂ। ਹੂੰ ਹੂੰ। ਨਹੀਂ, ਉਹ ਨਹੀਂ ਤਿਲਕਦਾ, ਉਹ ਨਹੀਂ ਤਿਲਕਦਾ ਹੁੰਦਾ।
ਹੁਣ ਮੇਰੇ ਕੀ ਸਾਰੇ ਆ?
ਨਾ ਹੁਣ ਮਾਗਰ ਬੈਠੇ ਬੰਦੇ ਦਾ ਕੀ ਹਿੱਲਣ ਦਾ ਕੀ ਮਤਲਬ ਉਹਦਾ?
ਕਿਉਂ
ਉਹਦਾ ਤੇਰੇ ਸਾਲੇ ਚਲਾਉਣ ਦਾ ਯਾਰ।
ਹਾਂ, ਤੂੰ ਚਲਾਉਂਦਾ ਸੀ ਕਿ ਮੈਂ ਚਲਾਉਂਦਾ ਸੀ? ਗਿੱਚੀ 'ਚ ਮਾਰ ਯਾਰ ਇਹਦੇ, ਮੈਨੂੰ ਪਤਾ ਨਹੀਂ ਲੱਗਦਾ।
ਚੱਲ ਠੀਕ ਆ ਯਾਰ, ਮੈਂ ਤਾਂ ਜਾਣਾ ਵੀ ਤੁਹਾਡਾ ਰੋਜ਼ ਦਾ ਹੀ ਕੰਮ ਆ ਇਹਦਾ।
ਹੇ
ਠੀਕ ਆ, ਉਹ ਚੰਗਾ, ਚੱਲ ਯਾਰ ਬੂਟੇ।
ਮੈਂ ਤਾਂ ਹਾਂ ਬਈ ਚਾਚਾ।
ਚਾ ਯਾਰ ਤੂੰ ਕੱਢ ਲਾ ਧਾਰਾਂ ਧੂਰਾਂ ਯਾਰ।
ਚੰਗਾ ਜੀ, ਚੰਗਾ।
ਹਾਂ ਚੰਗਾ ਚਾਚਾ, ਬਾਏ।
ਚੰਗਾ ਚੰਗਾ।
ਆ ਵਿਚਾਲੇ ਮੰਜਾ ਨਾ ਮੈਂ ਮਾਰਾ ਵਿਚਾਲੇ ਬਹਿਣਾ ਹੁੰਨਾ ਰੋਕ ਕੇ ਪਈ
ਮੈਂ ਵੀ ਇੱਥੇ ਆਇਆ।
ਸੱਚ ਮੋਟਰਸਾਈਕਲ ਨੂੰ ਬਾਹ ਫੜਾ ਤਾਂ ਕੈਂਪਰ ਰੇਟ ਦਾ ਕੱਦ ਇਹਦਾ।
ਉਰੀ ਬਹਿ ਜਾਊ।
ਉਹ ਯਾਰ ਇਹ ਭੈਣ ਬਾਹਲੀ ਹਵਾ ਵਾਲੀ ਰਹਿੰਦਾ, ਕਹਿੰਦਾ ਪਲਸਰ ਤੇ ਜਾਊਂ ਸੌਰੀ। ਉਹੀ ਡਰਾਈ ਜਾਇਆ ਕਰੇ ਮੈਨੂੰ, ਮੈਂ ਹਰਿਆਣੇ 'ਚ ਵਿਆਹਿਆ, ਹਰਿਆਣੇ 'ਚ,
ਅੱਛਾ।
ਯੂਪੀ ਜੋ
ਯੂਪੀ 'ਚ, ਪਤਾ ਨਹੀਂ ਕਿੱਥੇ।
ਅੱਛਾ।
ਇੱਥੇ ਜੋਗੇ ਕਿਤੋਂ ਟੱਪਣ ਲੱਗੇ, ਕਹਿੰਦਾ ਇੱਥੇ ਸੌਰੀ।
ਜੋਗੇ ਦਾ ਸੌਰੀ ਆ ਮੇਰੇ
ਉੱਥੇ ਜਾ ਕੇ
ਹਾਂ ਫਿਰ,
ਟੱਪਣ ਲੱਗੇ ਲੱਗੇ
ਉੱਥੇ ਜਾ ਕੇ ਕਰਤੇ ਮੁੱਦੇ ਹੈ।
ਹਾਂ ਉਰੇ ਹੀ ਕਰਤੇ ਮੁੱਦੇ ਦਾ।
ਅੱਛਾ।
ਹਾਂ ਅੱਸੀ ਜੀ ਕੋਲ ਡਿੱਗ ਪਏ।
ਅੱਛਾ।
ਹੱਲੀ
ਬੇਸਾਬਰਾ ਵਾਂਗੂ ਪੀਂਦਾ ਯਾਰ, ਇਹਦਾ ਕਿਹੜਾ ਪੀਣਾ, ਇਹਦੇ ਕੋਈ ਲੱਗਦਾ ਹੋਈ
ਓਏ ਇਹ ਪੀਂਦਾ ਵਾਲੀ
ਪੀਂਦਾ
ਨਾਲ ਵੰਡ ਲਿਆ ਕਰੋ
ਐ।
ਬੰਦਾ ਨਹੀਂ, ਪੀਂਦਾ ਬੰਦਾ ਨਹੀਂ ਡਿੱਗਦਾ।
ਨਾ ਫਿਰ ਨਾਲ।
ਹਾਂ
ਪੀਂਦੇ ਦਾ ਬੈਲੈਂਸ ਹੀ ਉੱਧਰ ਹੁੰਦਾ, ਧਿਆਨ ਹੁੰਦਾ ਵੀ ਡਿੱਗ ਨਾ ਜਾਵਾਂ। ਸੋਫੀ ਬੰਦਾ
ਉਹ ਏਡਾ ਦਾ ਕੱਦ ਆ, ਕਹਿੰਦਾ ਬੋਤਲ ਪੀ ਜਾਂਦਾ।
ਇਹ ਨਹੀਂ ਪਤਾ ਜੋੜਿਆਂ ਦੇ ਭਾਰ ਨਾਲ ਡਿੱਗਿਆ ਹੋਵੇ।
ਸਹੀ ਹੈ।
ਦੰਦ ਨਾ ਕੱਢੋ
ਹਾਂ ਤੇ ਜੋੜੇ ਪਾਈ ਫਿਰਦਾ ਸੀ ਓਏ।
ਐਨੇ ਮੈਂ ਬੋਤਲ ਪਾਲੀ ਹੋਵੇ, ਹੁਣੇ ਮੁੱਦਾ ਕਰਤਾ ਹੋਵੇ ਇਹਨੇ।
ਹਾਂ, ਜਾਂ ਫਿਰ ਗਿੱਚੀ ਤੇ ਪੈਪਸੀ ਦੇ ਭਾਰ ਨਾਲ ਡਿੱਗਿਆ ਇੱਕ ਪਾਸੇ।
ਹਾਂ,
ਆਹੀ ਗੱਲ ਹੋਈ ਹੈ।
ਤੁਸੀਂ, ਗੱਲ ਨਾ ਮੇਰੇ ਤੇ ਲਾਓ ਬਾਲੀ।
ਹਾਂ,
ਮੈਂ ਮੁੰਡਿਆਂ ਨੂੰ ਲੈ ਹੱਥ ਨਾ ਹੋਈ ਜਾਂਦਾ ਗਾ। ਵੋਟਾਂ ਦੀ ਗੱਲ ਕਰੋ ਤੇ ਮੈਂ ਤਾਂ ਕਹਣਾ ਖਾੜਾ ਲਵਾਵਾਂਗੇ ਚਾਚਾ ਵੋਟਾਂ ਦੇ ਓਏ।
ਵੋਟਾਂ ਦਾ ਹੁਣ ਹੋ ਗਿਆ ਹੋਊਗਾ। ਖਾੜਾ ਕਿਹੜੇ ਨੂੰ ਸੱਦੀਏ ਦੱਸ, ਉਹਨੂੰ ਸੱਦ ਲਾਂਗੇ,
ਹੈ ਦਦਾਰ ਨੂੰ ਚੱਲ ਸੱਦਾਂਗੇ ਮਾਨਸ ਵਾਲੇ ਨੂੰ।
ਉਹਨੂੰ ਸੱਦ ਲਾਂਗੇ ਤਾਂ ਉਹਦੇ ਨਾਲ ਗੱਲ ਕੋਲ ਹੈਗੀ ਆ ਤੇਰੇ ਮਣੇ?
ਹੈਂ ਸਰਪੰਚੀ ਵਾਲਾ ਗਾਣਾ ਬੜਾ ਕੱਬਾ ਆਇਆ ਉਹਦਾ। ਮੈਂ ਫੁੱਲ ਕਹਿਣਾ ਗਾ ਦਦਾਰ ਆਪਣੀ ਬੰਦਾ ਗਾ, ਮੈਂ ਨਾਲ ਬਹਿੰਦਾ ਰਿਹਾ ਉਹਦੇ। ਉਹ ਉਹਨਾਂ ਦੇ ਪੱਖ ਪਾ ਕੇ ਆਇਆ ਮੈਂ ਇੱਕ ਦਿਨ, ਮੇਰੀ ਵਧੀਆ ਲਿਆ ਗਿਆ।
ਜਾਣਦਾ ਵੀ ਅੰਦਾਰ ਨੂੰ ਤੂੰ
ਉਹੀ ਮਰੀ ਜਾਂਦਾ
ਤਾਂ ਹੀ ਮਰ ਜਾਣਾ।
ਹੈਂ?
ਯਾਰ, ਇਹ ਤਾਂ ਗੱਪ ਮੱਲਾ
ਉਹ ਨਹੀਂ ਸੌ ਲੱਗੇ ਧਾਰਾਂ ਮੈਂ ਉਹਨਾਂ ਦੀਆਂ ਕੱਢ ਕੱਢਦਾ ਰਿਹਾ।
ਕਿਆ ਮੇਰੀ ਗੱਲ ਆ ਸੁਣ ਲਾ, ਕਿਤੇ ਸੱਦਣਾ ਸੱਦ ਨਹੀਂ ਫਿਰ ਸਰਦਾਰ ਨੂੰ ਸੱਦਣਾ, ਸਰਦਾਰ ਨੂੰ ਸਮਾਨ।
ਹੈਂ ਬਸ ਠੀਕ ਆ, ਦਦਾਰ ਦਾ ਖਾੜੀ ਲੱਗੂ ਸਰਪੰਚੀ ਵਾਲਾ।
ਯਾਰ ਮੈਂ
ਇਹ ਤਾਂ ਲੱਗਦਾ ਨਰਮਾ ਜਗਾਉਂਗੇ।
ਮੈਂ ਮੈਂ ਤਾਂ ਐ ਕਹਣਾ, ਇਹ ਗੱਲਾਂ ਤੇ ਯਕੀਨ ਹੀ ਨਹੀਂ ਹੈਗਾ।
ਨਹੀਂ ਨਹੀਂ ਉਹੀ ਸਿੱਟੀ ਜਾਂਦੇ ਤਾਂ ਯਾਰ, ਇਹਨਾਂ ਨੂੰ ਕੀ ਪਤਾ ਹਰਿਆਣੇ ਵਾਲੇ ਆ ਤਾਂ। ਤੈਨੂੰ ਪਤਾ ਜਾਣ ਪਛਾਣ ਮੇਰੀ ਆ ਵਿੱਚ ਦੀ, ਜਦੋਂ ਮੈਂ ਛੁੱਟੀਆਂ ਲਈਆਂ ਸੀ, ਲਈਆਂ ਸੀ ਨਾ ਛੁੱਟੀਆਂ।
ਇਹ ਗੱਲ ਤੇ ਨਾ ਫੁੱਦੂ ਲਾ ਜੀ ਹੁਣ ਤੂੰ ਪੈਸੇ ਪਾ ਕੇ ਤੇ ਘਰੇ ਰੱਖ ਲੈ।
ਦਦਾਰ ਦਾ ਗਾਣਾ ਦੇਖੀ ਲੱਗਦਾ। ਮੈਂ ਤੈਨੂੰ ਐ ਕਹਿਣਾ, ਮੈਂ ਸਾਰਾ ਕੰਮ ਕਰਦਾ ਰਿਹਾ, ਝਾੜੂ ਮੈਂ ਮਾਰਦਾ ਰਿਹਾ ਉਹਨਾਂ ਦੇ, ਗੋਹੇ ਉਹ ਗੋਹਾ ਮੈਂ ਚੱਕਦਾ ਰਿਹਾ, ਸਾਰਾ ਕੰਮ ਮੈਂ ਕੀਤਾ ਉਹਨਾਂ ਦੇ। ਖਾੜਾ ਬਸ ਫ੍ਰੀ ਲੱਗੂਗਾ ਜੈਸੇ
ਤੂੰ ਸੁਤਰਾ ਲੱਗ ਗਿਆ ਕਿ
ਚੱਲ ਠੀਕ ਆ ਫਿਰ ਉਹਨੂੰ ਸੱਦ ਲਾਂਗੇ ਤਾਂ।
ਹੈਂ ਕਿੱਥੇ?
ਉਹ ਕਦੇ ਕਦੇ ਮਾਰ ਸਕਦਾ ਚਾਹਨਾ
ਤੂੰ ਚਾਹ ਛੱਡ ਪਰਾਂ ਨੂੰ, ਰੋਟੀ ਖਵਾ ਵਿਚਾਰਿਆਂ ਨੂੰ, ਤੜਕੇ ਦੇ ਡੱਕਰੀ ਫਿਰਦਾ ਹੋਏਗਾ ਤੂੰ।
ਬਸ ਲੈ ਕੇ ਜਾਨਾ ਗਾ।
ਹੋਰ ਲੈ ਕੇ ਜਾ ਯਾਰ ਇਹਨਾਂ ਨੂੰ, ਭੁੱਖੇ ਤੇ ਡੱਕਰੀ ਫਿਰਦਾ ਹੋਏਗਾ।
ਬਸ ਠੀਕ ਆ, ਚੱਲ ਠੀਕ ਆ ਚਾਚਾ। ਹੈਂ
ਹੋਰ ਜੇ ਭੁੱਖ ਲੱਗ ਰਹੀ ਆ।
ਹੋਰ ਤੜਕੇ ਦੇ ਫਿਰਦੇ ਨੇ, ਰੋਟੀ ਰੋਟੀ ਖਵਾ ਦੇ ਵਿਚਾਰਿਆਂ ਨੂੰ।
ਨਾ ਚਾਚਾ, ਪੰਜ ਕਿਲੋ ਮੂੰਗੀ ਚੁੱਲ੍ਹੇ ਤੇ ਧਰੀ ਪਈ ਆ।
ਪਹਿਲਾਂ ਗੱਲਾਂ ਮੂੰਗੀ ਦੀਆਂ ਕਰਦਾ, ਸੱਦਣਾ ਸਰਦਾਰ ਹੈ।
ਆਏ ਬੜਾ ਇਹ।
ਮਿੱਤਰਾਂ ਨੇ ਲੈਣੀ ਸਰਪੰਚੀ ਪਿੰਡ ਦੀ, ਨੀ ਹੱਥ ਕਈਆਂ ਦੇ ਕਰਾ ਕੇ ਦੇਖੀ ਖੜੇ ਬੱਲੀਏ। ਮਿੱਤਰਾਂ ਨੇ ਲੈਣੀ ਸਰਪੰਚੀ ਪਿੰਡ ਦੀ, ਨੀ ਹੱਥ ਕਈਆਂ ਦੇ ਕਰਾ ਕੇ ਦੇਖੀ ਖੜੇ ਬੱਲੀਏ।